ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਜੁੜ ਕੇ ਚੱਲਦਾ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਹੁਣ ਜੋ ਕਿ ਹੁਣ ਗਰਮੀਆਂ ਦਾ ਮਹੀਨਾ ਜੋ ਕਿ ਸ਼ੁਰੂ ਹੋ ਚੁੱਕਿਆ ਹੈ। ਸੋ ਇਹਨਾਂ ਦਿਨਾਂ ਵਿੱਚ ਆਪੋ ਆਪਣੇ ਘਰਾਂ ਦੇ ਆਲੇ ਦੁਆਲੇ ਆਲੇ ਦੁਆਲੇ ਘਰਾਂ ਆਪਣੇ ਘਰਾਂ ਵਿੱਚ ਹਮੇਸ਼ਾ ਘਰ ਦੀ ਸਫਾਈ ਰੱਖਿਆ ਕਰੋ, ਕਿਉਂਕਿ ਇਹਨਾਂ ਵਿੱਚ ਜੋ ਕਿ ਸੱਪ ਸਲੰਡੀਆਂ ਦਾ ਖਤਰਾ ਵੱਧ ਜਾਂਦਾ ਹੈ। ਸੱਪ ਸਲੰਡੀ ਬਾਹਰ ਕੀ ਸੱਪਾਂ ਦੇ ਹੋਰ ਕੋਈ ਨਿਆਣੇ ਜਾਂ ਹੋਰ ਕੋਈ ਜਾਨਵਰ ਕਿਉਂ ਬਾਹਰ ਆਉਂਦੇ ਨੇ? ਕਿਉਂਕਿ ਉਹਨਾਂ ਨੂੰ ਖੁੱਡਾਂ ਵਿੱਚ ਗਰਮੈਸ਼ ਲੱਗਦੀ ਹੁੰਦੀ ਹੈ। ਸੋ ਜਦੋਂ ਵੀ ਰਾਤ ਦਾ ਵੇਲਾ ਹੁੰਦਾ ਤਾਂ ਉਹ ਬਾਹਰ ਆਉਂਦੇ ਨੇ, ਬਾਹਰ ਠੰਡਾ ਮੌਸਮ ਹੋਇਆ ਹੁੰਦਾ। ਇਸ ਕਰਕੇ ਹਮੇਸ਼ਾ ਸਵੇਰੇ ਉੱਠਣ ਵੇਲੇ ਜਾਂ ਕਮਰੇ 'ਚ ਧਿਆਨ ਪੂਰਵਕ ਪਿਆ ਕਰੋ ਆਪਣੇ ਆਲੇ ਦੁਆਲੇ ਦੇਖ ਕੇ, ਤਾਂ ਕਿ ਕੋਈ ਖਤਰਾ ਨਾ ਹੋਵੇ। ਜੇਕਰ ਹੋਵੇ ਤਾਂ ਖੜਕਾ ਕਰਕੇ ਉਸਨੂੰ ਚੀਜ਼ ਨੂੰ ਦੂਰ ਭਜਾਓ ਜਾਂ ਉਸਨੂੰ ਕੋਈ ਦੂਰ ਛੱਡ ਕੇ ਆਵੋ। ਅਜਿਹਾ ਕਰਨ ਨਾਲ ਤੁਹਾਡੇ ਜੋ ਕੋਈ ਜਾਨ ਵੀ ਬਚ ਜਾਵੇਗੀ ਅਤੇ ਉਸ ਜੋ ਕਿ ਚੀਜ਼ ਨੂੰ ਕੋਈ ਦੁੱਖ ਤਕਲੀਫ ਨਹੀਂ ਪਹੁੰਚੇਗੀ, ਕਿਉਂਕਿ ਹੁਣ ਕਣਕਾਂ ਕੱਟੀਆਂ ਜਾ ਰਹੀਆਂ ਨੇ ਅਤੇ ਚੂਹੇ ਹੋ ਗਏ ਜਾਂ ਕੋਈ ਹੋਰ ਸੱਪ, ਟੱਟੂ, ਕਿੰਨੀਆਂ ਚੀਜ਼ਾਂ ਹੋ ਗਈਆਂ ਜੋ ਕਿ ਜੀਵਤ ਨੇ, ਨਿੱਕੇ ਮਕੌੜੇ, ਕੀੜੇ, ਕੋਈ ਹੋਰ ਚੀਜ਼ਾਂ, ਉਹ ਹੁਣ ਜੋ ਕਿ ਘਰਾਂ ਵੱਲ ਨੂੰ ਆਪਣਾ ਰੁੱਖ ਕਰਨਗੀਆਂ। ਸੋ ਬਚਾਅ ਰੱਖਿਓ। ਅਤੇ ਅੱਗੇ ਹੁਣ ਜੋ ਕਿ ਟਿੱਡੀ ਦਲ ਵੀ ਆਵੇਗਾ ਲਗਭਗ ਹੁਣ ਤਿੰਨ ਚਾਰ ਮਹੀਨਿਆਂ ਵਿੱਚ, ਇਸ ਵਿੱਚ ਜੋ ਕਿ ਫਸਲਾਂ ਨੂੰ ਖਤਰਾ ਬਹੁਤ ਹੁੰਦਾ। ਅਤੇ ਹਮੇਸ਼ਾ ਹੁਣ ਸਾਵਧਾਨੀ ਵਰਤਣ ਦੀ ਲੋੜ ਹੈ, ਖਾਸ ਕਰਕੇ ਦਰਿਆ ਵਾਲੇ ਇਲਾਕੇ ਜਾਂ ਜਿੱਥੇ ਜ਼ਿਆਦਾ ਦਰੱਖਤ ਹੋਣ, ਜ਼ਿਆਦਾ ਘਾਹ ਘਾਹ ਫੂਸ ਹੋਵੇ ਉੱਥੇ, ਜ਼ਿਆਦਾ ਖੇਤ ਹੋਣ ਉੱਥੇ, ਕਿਉਂਕਿ ਉੱਥੇ ਜੋ ਕਿ ਹੋਰ ਜਾਨਵਰ ਵੀ ਹੁੰਦੇ ਨੇ, ਜਿਵੇਂ ਸੂਰ ਹੋ ਗਏ, ਰੋਚ ਹੋ ਗਏ, ਹਿਰਨ ਹੋ ਗਏ, ਬਘਿਆੜ ਹੋ ਗਏ। ਸੋ ਉਹਨਾਂ ਚੀਜ਼ਾਂ ਦੇ ਕਰਕੇ ਖਤਰਾ ਉੱਥੇ ਫੇਰ ਜ਼ਿਆਦਾ ਬਣ ਜਾਂਦਾ। ਆਪਣੇ ਆਲੇ ਦੁਆਲੇ ਘਰਾਂ ਵਿੱਚ ਹਮੇਸ਼ਾ ਲਾਈਟ ਜਗਾ ਕੇ ਰੱਖਿਆ ਕਰੋ, ਤਾਂ ਕਿ ਉਸ ਚੀਜ਼ ਨੂੰ ਤੁਹਾਡੇ ਘਰ ਵਿੱਚ ਆਉਣ ਤੋਂ ਦੀ ਕੋਈ ਜਗ੍ਹਾ ਨਾ ਮਿਲੇ। ਅਤੇ ਹਮੇਸ਼ਾ ਰਾਤ ਨੂੰ ਸੌਣ ਵੇਲੇ ਹਮੇਸ਼ਾ ਖੜਕਾ ਕਰਦੇ ਰਿਹਾ ਕਰੋ, ਤਾਂ ਕਿ ਉਹ ਚੀਜ਼ ਜੋ ਵੀ ਖਤਰੇ ਵਾਲੀ ਹੋਵੇ, ਚਾਹੇ ਕੋਈ ਸੱਪ ਹੋਵੇ ਜਾਂ ਕੋਈ ਹੋਰ ਜਾਨਵਰ ਹੋਵੇ, ਉਹ ਤੁਹਾਡੇ 'ਤੇ ਹਮਲਾ ਨਾ ਕਰ ਦੇਵੇ। ਧੰਨਵਾਦ।